ਨਾਭ ਕਮਲ ਰਾਜਾ ਸਾਹਿਬ ਜੀ ਦੀ ਸਾਲਾਨਾ 85ਵੀਂ ਬਰਸੀ ਮਨਾਈ ਜਾ ਰਹੀ ਹੈ। ਮਹਾਂਪੁਰਖ ਨਾਭ ਕਮਲ ਰਾਜਾ ਸਾਹਿਬ ਜੀ, ਜਿਨ੍ਹਾਂ ਦੇ ਬਚਪਨ ਦਾ ਨਾਂ ਭਗਵਾਨ ਦਾਸ ਸੀ, ਜਿਨ੍ਹਾਂ ਦਾ ਜਨਮ ਨਾਨਕੇ ਪਿੰਡ ਬੱਲੋਵਾਲ ਵਿਖੇ ਮਾਤਾ ਸਾਹਿਬ ਦੇਈ ਦੀ ਕੁੱਖੋਂ ਮੰਗਲਦਾਸ ਜੀ, ਜੋ ਬੜੇ ਬੰਦਗੀ ਦੇ ਮਾਲਕ ਸਨ, ਪਿੰਡ ਮੰਨਣਹਾਨਾ ਦੇ ਵਸਨੀਕ, ਜਿਨ੍ਹਾਂ ਦਾ ਜੱਦੀ ਪਿੰਡ ਮੰਨਣਹਾਨਾ ਸੀ। ਬਚਪਨ ਦੇ ਵਿੱਚ ਉਹਨਾਂ ਨੂੰ ਭਗਵਾਨ ਦਾਸ ਦੇ ਨਾਲ ਜਾਣਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਬੰਦਗੀ ਕਰਦਿਆਂ 11 ਸਾਲ ਦੀ ਉਮਰ ਦੇ ਵਿੱਚ ਉਹ ਸਾਧੂ ਮੰਡਲੀ ਦੇ ਵਿੱਚ ਰਲ ਜਾਂਦੇ ਨੇ। ਗੰਗਾ ਦਾਸ ਦੀ ਮੰਡਲੀ ਤੋਂ ਬਾਅਦ ਉਹਨਾਂ ਨੇ ਪਿੰਡ ਝਿੰਗੜਾਂ ਦੇ ਵਿੱਚ ਬਾਬਾ ਜਵਾਹਰ ਸਿੰਘ ਨੂੰ ਗੁਰੂ ਧਾਰਿਆ, ਜਿਹੜਾ ਲਾਲਾ ਵਲੀ ਹਮੀਰ ਚੰਦ ਗੱਦੀ ਦੇ ਵਾਰਸ ਸਨ। ਜਿਹੜੀ ਗੱਦੀ ਲਗਾਤਾਰ ਝੰਡੀ ਪੀਰ ਤੋਂ ਚੱਲ ਰਹੀ ਆਈ ਸੀ, ਉਸ ਗੱਦੀ ਦੇ ਵਾਰਸ ਹੁੰਦਿਆਂ ਰਾਜਾ ਸਾਹਿਬ ਜੀ ਨੇ ਵੱਖ-ਵੱਖ ਸਥਾਨਾਂ ਦੇ ਵਿੱਚ ਆਪਣਾ ਨਾਮ ਬਾਣੀ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੋੜਿਆ ਤੇ ਭਗਵਾਨ ਬਿਲਾਸ ਗ੍ਰੰਥ ਲਿਖਿਆ, ਜੋ ਇਸ ਵੇਲੇ ਝਿੰਗੜਾਂ ਦੇ ਵਿੱਚ ਮੌਜੂਦ ਹੈ ਤੇ ਵੱਖ-ਵੱਖ ਉਹਨਾਂ ਦੇ ਜਿਹੜੇ ਗ੍ਰੰਥਾਂ ਦੀ ਕਾਪੀ ਕੀਤੀ ਹੋਈ ਹੈ, ਵੱਖ-ਵੱਖ ਥਾਵਾਂ ਤੋਂ ਮਿਲ ਸਕਦੀ ਹੈ। ਤੇ ਭਗਵਾਨ ਬਿਲਾਸ ਗ੍ਰੰਥ ਤੋਂ ਇਲਾਵਾ ਉਹਨਾਂ ਨੇ ਪਿੰਡ ਰਹਿਪਾ ਦੇ ਵਿੱਚ ਗੁਰਦੁਆਰਾ ਤਖਤ ਸਾਹਿਬ ਦੀ ਰਚਨਾ ਕੀਤੀ, ਪਿੰਡ ਗੋਸਲਾ ਦੇ ਵਿੱਚ ਮੰਜੀ ਸਾਹਿਬ ਬਣਾਇਆ, ਪਿੰਡ ਸੁਜੋਂ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਬਣਾਇਆ। ਇਸ ਤਰ੍ਹਾਂ ਪਿੰਡ ਝਿੰਗੜਾਂ ਦੇ ਵਿੱਚ ਜਿੱਥੇ ਉਹਨਾਂ ਨੇ ਪਹਿਲਾਂ ਰਸੋਖਾਨੇ ਦੀ ਰਚਨਾ ਕਰਨੀ ਸੀ, ਕੁਝ ਕਾਰਨਾਂ ਕਰਕੇ ਉੱਥੇ ਰਚਨਾ ਨਹੀਂ ਹੋ ਸਕੀ, ਉੱਥੇ ਗੁਰਦੁਆਰਾ ਦੁੱਖ ਨਿਵਾਰਨ ਬਣਾਇਆ, ਜਿੱਥੇ ਦੁੱਖ ਕੱਟੇ ਜਾਂਦੇ ਨੇ। ਆਖਰ ਤਾਂ ਭਗਵਾਨ ਦਾਸ ਮਹਾਰਾਜ ਰਾਜਾ ਸਾਹਿਬ ਜੀ ਨੇ ਪਿੰਡ ਬਜਾਰਾ ਦੇ ਵਿੱਚ 1911 ਦੇ ਵਿੱਚ ਇੱਥੇ ਰਸੋਖਾਨੇ ਦੀ ਸਥਾਪਨਾ ਬਾਬਾ ਇੰਦਰ ਸਿੰਘ ਨੂੰ ਲੈ ਕੇ ਕੀਤੀ, ਜੋ ਬਾਬਾ ਜਵਾਹਰ ਸਿੰਘ ਦੇ ਪੁੱਤਰ ਸਨ। ਇੱਥੇ ਰਸੋਖਾਨਾ ਚਲਾਇਆ, ਜਿਹੜਾ ਲਗਾਤਾਰ ਮਹਾਰਾਜ ਕਹਿੰਦੇ ਰਸੋਖਾਨਾ ਚੱਲੂਗਾ। ਰਾਜੇ ਦੀਆਂ ਬਰਕਤਾਂ ਮਹਾਰਾਜ ਨੇ ਇੱਥੋਂ ਵਚਨ ਕੀਤਾ ਕਿ ਇੱਥੇ 4 ਕੁਇੰਟਲ ਤੱਕ ਲੂਣ ਲੱਗੇਗਾ। ਅੱਜ ਤੁਸੀਂ ਦੇਖ ਸਕਦੇ ਆ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ। ਅਖੀਰ ਰਾਜਾ ਸਾਹਿਬ ਜੀ 15 ਭਾਦਰੋਂ ਨੂੰ ਮਾਈ ਜੱਸੀ ਦੇ ਘਰ ਜੋਤੀ ਜੋਤ ਸਮਾ ਗਏ, ਜਿਨ੍ਹਾਂ ਦਾ ਸੰਸਕਾਰ ਜਿੱਥੇ ਇਸ ਵੇਲੇ ਸਥਾਨ ਹੈ, ਸੱਚਖੰਡ ਸਥਾਨ ਬਣਿਆ ਹੋਇਆ, ਉੱਥੇ ਕੀਤਾ ਗਿਆ। 17 ਭਾਦਰੋਂ ਨੂੰ ਮਹਾਰਾਜ ਦਾ ਸੰਸਕਾਰ ਕੀਤਾ ਗਿਆ ਤੇ ਵੱਡੀ ਗਿਣਤੀ ਵਿੱਚ ਉਸੇ ਹੀ ਬਰਸੀ ਸਮਾਗਮ ਨੂੰ ਲੈ ਕੇ ਇੱਥੇ ਸੰਗਤਾਂ ਆ ਰਹੀਆਂ। ਮਹਾਰਾਜ ਨੇ ਵੱਡੀ ਗੱਲ ਇਹ ਹੈ ਕਿ ਸਾਰੀ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ।
ਦਰਵਾਜ਼ੇ ਦੇ ਵਿੱਚ ਸਭ ਤੋਂ ਪਹਿਲਾਂ ਮਹਾਰਾਜ ਨੇ ਅਖੰਡ ਪਾਠ ਸਾਹਿਬ ਕਰਵਾਇਆ, ਉਦਾਸੀ ਸੰਪਰਦਾ ਨੂੰ ਪ੍ਰਦਾਨ ਕੀਤਾ। ਅੱਜ ਵੀ ਤੁਸੀਂ ਦੇਖ ਸਕਦੇ ਆ ਕਿ ਉਦਾਸੀ ਸੰਪਰਦਾ ਦੇ ਤੌਰ ਤੇ ਬਾਬਾ ਸ਼੍ਰੀ ਚੰਦ ਜੀ ਦੇ ਸਾਹਮਣੇ ਤਸਵੀਰ ਲੱਗੀ ਹੋਈ ਹੈ। ਤੇ ਇਸੇ ਤਰ੍ਹਾਂ ਮਹਾਰਾਜ ਦੇ ਜਿਹੜੇ ਦੂਸਰੇ ਜਾਨਸ਼ੀਨ ਹੋਏ ਨੇ ਮਹੰਤ ਪੂਰਨ ਦਾਸ ਜੀ, ਉਹਨਾਂ ਨੇ ਵੀ ਇਸ ਪਰੰਪਰਾਵਾਂ ਨੂੰ ਅੱਗੇ ਤੋਰਿਆ, ਮਹੰਤ ਕਿਸ਼ਨ ਦਾਸ ਨੇ ਅੱਗੇ ਤੋਰਿਆ। ਤੋਂ ਅੱਜ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਬੜੇ ਅਦਬ ਦੇ ਨਾਲ ਕੀਤਾ ਜਾਂਦਾ। ਲੜੀ ਚੱਲ ਰਹੀ ਹੈ, ਅਖੰਡ ਪਾਠ ਲੋਕੀ ਕਰਵਾ ਰਹੇ ਨੇ। ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਤੇ ਦਰਸ਼ਨ ਕਰ ਰਹੀਆਂ ਨੇ। ਤੇ ਮਹਾਰਾਜ ਨੇ ਕਿਹਾ ਸੀ, ਜਿਹੜਾ ਵੀ ਮੇਰੇ ਦਰ ਘਰ ਦੀ ਆ ਕੇ ਬਾਟੀ ਮਾਂਜੂ, ਮੈਂ ਉਸ ਦਾ ਕਰਜ਼ ਨਹੀਂ ਰੱਖਦਾ। ਅੱਜ ਤੁਸੀਂ ਦੇਖੋ ਕਿਸ ਤਰ੍ਹਾਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ। ਵੱਡੀ ਗਿਣਤੀ ਵਿੱਚ ਲੰਗਰ ਲੱਗੇ ਹੋਏ ਨੇ, ਥਾਂ ਥਾਂ ਦੇ ਉੱਤੇ ਲੋਕਾਂ ਵੱਲੋਂ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਤੇ ਇਸ ਪਾਸੇ ਗੱਡੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਗੱਡੀਆਂ ਲੱਗੀਆਂ ਹੋ ਰਹੀਆਂ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ BANGA ਤੋਂ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੰਗਰ ਲੱਗੇ ਹੋਏ ਨੇ ਔਰ ਲੋਕੀ ਫ੍ਰੀ ਸੇਵਾ ਕਰ ਰਹੇ ਨੇ। ਤੇ ਇਸ ਸਮੇਂ ਰਾਗੀ ਢਾਡੀ ਜਥੇ ਗੁਰ ਇਤਿਹਾਸ ਸੁਣਾ ਰਹੇ ਨੇ। ਆਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਰਾਜਾ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ।